ਕੇਂਦਰ ਮੰਤਰਾਲੇ ਵਿੱਚ ਸੇਵਾਵਾਂ ਨਿਭਾਉਂਦੇ ਹੋਏ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਪੰਜਾਬ ਸੂਬੇ ਦੇ ਲਈ ਤਿੰਨ ਮੈਗਾ ਫੂਡ ਪਾਰਕ ਬਣਵਾਏ, ਸਤਾਰਾਂ ਕੋਲਡ ਚੇਨਸ, ਸੱਤ ਫੂਡ ਟੈਸਟਿੰਗ ਲੈਬ, ਚਾਰ ਫੂਡ ਪ੍ਰੋਸੈਸਿੰਗ ਯੂਨਿਟਸ, ਦੋ ਐਗਰੋ ਪ੍ਰੋਸੈਸਿੰਗ ਕਲਸਟਰ, ਚਾਰ ਬੈਕਵਰਡ ਫਾਰਵਰਡ ਲਿੰਕੇਜ ਦਾ ਨਿਰਮਾਣ ਕਰਵਾਇਆ, ਜਿਸ ਨਾਲ ਤੀਹ ਹਜ਼ਾਰ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਤੇ ਇੱਕ ਲੱਖ ਕਿਸਾਨਾਂ ਦੇ ਪੈਦਾਵਾਰ ਨੂੰ ਉਤਸ਼ਾਹ ਮਿਲਿਆ।
ਚਾਹੁੰਦੇ ਹੋ ਬਠਿੰਡੇ ਦੀ ਤਰੱਕੀ ਜੇ, ਖੜੋ ਆਪਣੀ ਨਮਾਣੀ ਸੇਵਾਦਾਰ ਨਾਲ। ਚਾਹੁੰਦੇ ਹੋ ਬਠਿੰਡੇ ਦੀ ਤਰੱਕੀ ਜੇ, ਖੜੋ ਆਪਣੀ ਨਮਾਣੀ ਸੇਵਾਦਾਰ ਨਾਲ। ਚਾਹੁੰਦੇ ਹੋ ਬਠਿੰਡੇ ਦੀ ਤਰੱਕੀ ਜੇ, ਖੜੋ ਆਪਣੀ ਨਮਾਣੀ ਸੇਵਾਦਾਰ ਨਾਲ।